ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਇੱਕ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਗਿਆ, ਜੋ ਕਿ ਚੋਣ ਕਮਿਸ਼ਨ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਬਾਰਾਂ ਤਰੀਕ ਨੂੰ, ਜਿਸ ਵਿੱਚ ਕਿਹਾ ਗਿਆ ਸੀ ਕਿ ਚੌਦਾਂ ਤਰੀਕ ਤੋਂ ਜਿਹੜੀ ਹੈਗੀ ਹੈ ਵੋਟਰ ਲਿਸਟਾਂ ਪਬਲਿਸ਼ ਕੀਤੇ ਜਾਊਗੀਆਂ ਤੇ ਅਠਾਰਾਂ ਤਰੀਕ ਤੋਂ ਇਤਰਾਜ਼ ਲਏ ਜਾਊਗੇ ਤੇ ਪੱਚੀ ਤਰੀਕ ਤੱਕ, ਉਸ ਤੋਂ ਬਾਅਦ ਤਿੰਨ ਤਰੀਕ ਤੱਕ ਇਤਰਾਜ਼ਾਂ ਦੀ ਸੋਧ ਕੀਤੀ ਜਾਊਗੀ ਤੇ ਸੱਤ ਦਸੰਬਰ ਨੂੰ ਇਹ ਨਵੀਂ ਲਿਸਟ ਜਾਰੀ ਕੀਤੀ ਜਾਊਗੀ ਵੋਟਰ ਲਿਸਟ। ਲੇਕਿਨ ਚੌਦਾਂ ਤਰੀਕ ਤੋਂ ਬਾਅਦ ਇੱਕ ਵੀ ਅੱਜ ਤੱਕ ਅ, ਕੋਈ ਲਿਸਟ ਜਾਰੀ ਨਹੀਂ ਹੋਈ। ਅੱਜ ਅਸੀਂ ਐਸਡੀਐਮ ਸਾਹਿਬ ਸਰਦਾਰ ਜਸਨਪ੍ਰੀਤ ਸਿੰਘ ਨੂੰ ਮਿਲੇ ਆ, ਜਿਨ੍ਹਾਂ ਨੇ ਜਿਨ੍ਹਾਂ ਨੂੰ ਦੱਸਿਆ ਕਿ ਇਹ ਲਿਸਟਾਂ ਬਾਰੇ ਕਿ ਸਾਨੂੰ ਕੋਈ ਲਿਸਟ, ਵੋਟਰ ਲਿਸਟ ਜਾਰੀ ਨਹੀਂ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਤੁਹਾਡਾ ਕੇਸ ਹੈਗਾ ਵਾ, ਇਹ ਸੁਪਰੀਮ ਕੋਰਟ ਦੇ ਅੰਡਰ ਇਸ ਵੇਲੇ ਚੱਲ ਰਿਹਾ ਵਾ ਤੇ ਜੋ ਵੀ ਉੱਥੇ ਫੈਸਲਾ ਹੋਊਗਾ, ਇਹ ਡੀਸੀ ਸਾਹਿਬ ਨੇ ਫੈਸਲਾ ਕਰਨਾ ਵਾ। ਤੇ ਅਸੀਂ ਉਹ ਮੰਗ ਕੀਤੀ ਆ ਕਿ ਜਿਹੜੀ ਵੀ ਵਾਰਡਬੰਦੀ ਤੁਸੀਂ ਦੇਣੀ ਆ, ਚਾਹੇ ਉਹ ਦੋ ਹਜ਼ਾਰ ਪੰਦਰਾਂ ਦੀ ਆ, ਦੋ ਹਜ਼ਾਰ ਵੀਹ ਦੀ ਆ ਜਾਂ ਦੋ ਹਜ਼ਾਰ ਬਾਈ ਦੀ ਆ ਜਾਂ ਕੋਈ ਨਵੀਂ ਬਣਾਉਣੀ ਆ, ਉਹ ਜਲਦੀ ਤੋਂ ਜਲਦੀ ਜਾਰੀ ਕੀਤੀ ਜਾਵੇ, ਕਿਉਂਕਿ ਫਗਵਾੜੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਦੋ ਹਜ਼ਾਰ ਮਾਰਚ ਦੋ ਹਜ਼ਾਰ ਵੀਹ ਚ ਪੰਜ ਸਾਲ ਟਰਮ ਪੂਰੇ ਹੋ ਗਏ ਸੀ, ਦੋ ਹਜ਼ਾਰ ਪੰਦਰਾਂ ਚ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਸੀ ਤੇ ਕਿੱਡੀ ਵੱਡੀ ਇਹ ਇੱਕ ਡੈਮੋਕ੍ਰੇਸੀ ਹੋ ਕੇ ਵੀ ਕਿੱਡੀ ਵੱਡੀ ਤਰਾਸਦੀ ਆ, ਫਗਵਾੜੇ ਦਾ ਧੱਕਾ ਵਾ ਕਿ ਅੱਜ ਪੰਜ ਸਾਲ ਹੋ ਗਏ ਆ, ਬ- ਮਾਰਚ ਸਾਡੇ ਦੋ ਹਜ਼ਾਰ ਪੱਚੀ ਚ ਪੰਜ ਸਾਲ ਪੂਰੇ ਹੋ ਜਾਣੇ ਬਿਨਾਂ ਹਾਊਸ ਤੋਂ, ਜਿਸ ਕਰਕੇ ਫਗਵਾੜੇ ਦਾ ਸਾਰਾ ਵਿਕਾਸ ਰੁਕਿਆ ਹੋਇਆ। ਫਗਵਾੜੇ ਦਾ ਕੋਈ ਕੰਮ ਨਹੀਂ ਹੋ ਰਿਹਾ, ਨਾ ਕੋਈ ਲਾਈਟਾਂ ਜਗ ਰਹੀਆਂ, ਨਾ ਕੋਈ ਇੱਥੇ ਨਵਾਂ ਪ੍ਰੋਜੈਕਟ ਸ਼ੁਰੂ ਹੋ ਰਿਹਾ, ਨਾ ਕੋਈ ਸੜਕਾਂ ਬਣ ਰਹੀਆਂ ਵਾ। ਬਹੁਤ ਮਤਲਬ ਕਿ ਮੰਦੇ ਹਾਲ ਆ। ਨਾ ਕੋਈ ਜਿਹੜੇ ਸਾਡੇ ਡੰਪ ਹੈਗੇ ਆ, ਉਹ ਕੋਈ ਚੱਕੇ ਜਾ ਰਹੇ ਆ। ਬਹੁਤ ਸਫਾਈਆਂ ਦਾ ਬਹੁਤ ਬੁਰਾ ਹਾਲ ਚੱਲ ਰਿਹਾ, ਜਿਸ ਕਰਕੇ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਜਿਹੜੇ ਸਾਡੇ ਸੀਨੀਅਰ ਸਾਡੇ ਕੌਂਸਲਰ ਆਏ, ਮੈਡਮ ਸਰਬਜੀਤ ਕੌਰ ਜੀ, ਮੈਡਮ ਪਰਮਜੀਤ ਕੰਬੋਜ ਜੀ, ਕਿੰਦਾ ਜੀ, ਸਾਡੇ ਮੰਗਾ ਜੀ, ਸਾਰੇ ਸਾਡੇ ਕੌਂਸਲਰ ਨਾਲ ਇੱਥੇ ਪਹੁੰਚੇ ਆ। ਤੇ ਮੈਂ ਇਹ ਮੰਗ ਕਰਦਾ ਡੀ ਸਾਹਿਬ ਤੋਂ ਕਿ ਡੀ ਸਾਹਿਬ, ਜੋ ਵੀ ਤੁਸੀਂ ਇਹ ਵਾਰਡਬੰਦੀ ਲਾਗੂ ਕਰਨੀ ਆ, ਵੈਸੇ ਤਾਂ ਜੋ ਵੀ ਸੁਪਰੀਮ ਕੋਰਟ ਨੇ ਆਰਡਰ ਕੀਤੇ ਉਹ 'ਚ ਇਹੀ ਕਿਹਾ ਕਿ ਜਿਹੜੀ ਵਾਰਡ ਵੋਟਰ ਲਿਸਟਾਂ ਦੇ ਪਹਿਲਾਂ ਜਿਹਦੇ ਹੋ ਚੁੱਕੀ ਆ ਆਪਣੀ ਇਲੈਕਸ਼ਨ, ਉਹ ਉਹ ਤੇ ਵੋਟਾਂ ਕਰਾਈਆਂ ਜਾਣ। ਦੋ ਹਜ਼ਾਰ ਪੰਦਰਾਂ ਦੀ ਵੋਟਰ ਲਿਸਟ ਤੇ ਇਲੈਕਸ਼ਨਾਂ ਹੋਈਆਂ ਸੀ, ਤਾਂ ਅਸੀਂ ਚਾਹੁੰਦੇ ਹਾਂ ਕਿ ਅਗਰ ਦੋ ਹਜ਼ਾਰ ਪੰਦਰਾਂ ਦੀ ਹੋਣ, ਬਾਕੀ ਤੁਹਾਡੀ ਮਰਜ਼ੀ ਆ ਜਿੱਥੇ ਕਰਾਣੇ ਆ, ਸ਼੍ਰੋਮਣੀ ਅਕਾਲੀ ਦਲ ਇਲੈਕਸ਼ਨ ਲੜਨ ਲਈ ਤਿਆਰ ਆ, ਪਰ ਇਹ ਡਿਲੇ ਨਾ ਕੀਤਾ ਜਾਵੇ। ਇਹ ਫਗਵਾੜਾ ਨਿਵਾਸੀਆਂ ਨਾਲ ਬਹੁਤ ਵੱਡਾ ਧੱਕਾ। ਵਾਹਿਗੁਰੂ ਜੀ ਕਾ ਖਾਲਸਾ।
ਫਗਵਾੜਾ, ਮਲੇਰਕੋਟਲਾ ਤੇ ਡੇਰਾ ਬਾਬਾ ਨਾਨਕ ਨੂੰ ਲੈ ਕੇ ਛੇ ਸੌ ਪੰਜ ਆ, ਇਹ ਕਲੀਅਰ ਕੀਤਾ ਤੁਸੀਂ ਅੱਜ?
ਹਾਂਜੀ ਹਾਂਜੀ ਹਾਂ, ਕੀਤਾ, ਗੱਲ ਕੀਤੀ ਇਹਨਾਂ ਨੇ। ਉਹਨਾਂ ਨੇ ਆਪ ਦੱਸਿਆ ਕਿ ਇਹ ਤਿੰਨਾਂ ਕਰਕੇ ਹੀ, ਤਿੰਨਾਂ ਦੇ ਡੀ ਸਾਹਿਬ ਨੇ ਔਰ- ਜੋ ਵੀ ਕਰਨਾ ਆਰਡਰ ਡੀ ਸਾਹਿਬ ਨੇ ਦੇਖਣਾ ਇਹਨਾਂ ਬਾਰੇ, ਤੇ ਉਹਨਾਂ ਨੇ ਆਪ ਇਹ ਗੱਲ ਕਹੀ ਆ। ਹੋ ਸਕਦਾ ਜਿਹੜੀ ਇਹ ਕਹਿੰਦੇ ਕਿ ਜਿਹੜੀ ਵੋਟਰ ਲਿਸਟਾਂ ਸੁਧਾਈ ਦਾ ਕੰਮ ਹੈਗਾ, ਇਹ ਸ਼ਾਇਦ ਥੋੜਾ ਡਿਲੇ ਨਾਲ ਸ਼ੁਰੂ ਹੋਊਗਾ। ਮੈਨੂੰ ਤਾਂ ਲੱਗ ਰਿਹਾ ਕਿ ਜੋ ਪਹਿਲਾਂ ਧੱਕਾ ਹੁੰਦਾ ਆਇਆ ਵਾ, ਚਾਹੇ ਉਹ ਕਾਂਗਰਸ ਸਰਕਾਰ ਸੀ ਤੇ ਜਾਂ ਇਹ ਆਮ ਪਾਰਟੀ, ਤਿੰਨ ਸਾਲ ਹੋ ਗਏ ਆ, ਤੇ ਮੈਨੂੰ ਤਾਂ ਲੱਗਦਾ ਕਿ ਸਾਲ ਦੋ ਸਾਲ ਹੋਰ ਲਟਕ ਜਾਣੀਆਂ। ਨਹੀਂ, ਡੀ ਸਾਹਿਬ ਤੋਂ ਫਿਰ ਮੰਗ ਕਰਦੇ ਆ ਕਿ ਇਹ ਤੇ ਇਲੈਕਸ਼ਨਾਂ ਕਰਾਈ ਜਾਣ ਫਗਵਾੜੇ ਦੀ, ਫਗਵਾੜੇ ਦੇ ਲੋਕਾਂ ਨਾਲ ਧੱਕਾ ਨਾ ਕੀਤਾ ਜਾਵੇ।
ਅ, ਰਜਿੰਦਰ ਸਿੰਘ ਚੰਦੀ ਸਾਡੇ ਨਾਲ ਨੇ, ਦਿਹਾਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਜੀ, ਲੋਕਤੰਤਰ ਰਾਜ ਦੇ ਅੰਦਰ।
ਕਾਰਪੋਰੇਸ਼ਨ ਹੋ ਜਾਣ, ਚਾਹੇ ਪੰਚਾਇਤਾਂ ਹੋ ਜਾਣ, ਚਾਹੇ ਜ਼ਿਲ੍ਹਾ ਪ੍ਰੀਸ਼ਦ ਜੋ ਵੀ ਹੈਗਾ, ਉਹ ਜਿਹੜਾ ਸਿਸਟਮ ਦੇ ਨਾਲ ਕਰਵਾਈਆਂ ਜਾਂਦੀਆਂ, ਪੰਜ ਸਾਲ ਲਈ ਲੋਕ ਚੁਣਦੇ ਨੇ। ਇਹ ਤਕਰੀਬਨ ਮੈਨੂੰ ਲੱਗਦਾ ਵੀ ਸਾਢੇ ਦਸ ਤੋਂ ਸਾਢੇ ਨੌਂ ਸਾਲ ਤੋਂ ਪਲੱਸ ਟਾਈਮ ਹੋ ਗਿਆ ਇਹ ਚੋਣਾਂ ਹੋਈਆਂ ਨੂੰ। ਇਹ ਬਹੁਤ ਜਲਦ ਚੋਣਾਂ ਕਰਾਉਣੀਆਂ ਚਾਹੀਦੀਆਂ, ਕਿਉਂਕਿ ਵਿਕਾਸ ਤਦੇ ਹੋਊਗਾ ਜੇ ਨੁਮਾਇੰਦੇ ਚੁਣੇ ਜਾਣਗੇ, ਉਹਨਾਂ ਦਾ ਹਾਊਸ ਚੱਲੂਗਾ, ਹਾਊਸ ਦੇ ਵਿੱਚ ਜੋ ਵੀ ਪਾਸ ਕਰਨਗੇ ਤਾਂ ਉਹਦੇ ਤਰੀਕੇ ਨਾਲ ਹੀ ਸ਼ਹਿਰ ਨੂੰ ਚਲਾਇਆ ਜਾਂਦਾ। ਜੇ ਅੱਜ ਫਰਜ਼ ਕਰੋ ਇਹ ਕੰਮ ਨਹੀਂ ਹੈਗਾ, ਜੇ ਸਰਕਾਰ ਨਹੀਂ ਕਰਾਉਂਦੀ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਕਮੀ ਆ ਸਰਕਾਰ ਦੇ ਵਿੱਚ, ਸਰਕਾਰ ਨੂੰ ਕਰਾਉਣੀ ਚਾਹੀਦੀ ਇਲੈਕਸ਼ਨ। ਜੇ ਹੁਣ ਪਿਛਲੀਆਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਉਹ ਵੀ ਜਿਹੜੀਆਂ ਚੋਣਾਂ ਹੋਈਆਂ, ਉਹ ਚੋਣਾਂ ਜੋ ਪਹਿਲੋਂ ਇਲੈਕਸ਼ਨ ਹੋਈ ਸੀਗੀ, ਉਹ ਉਸੇ ਆਧਾਰ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ, ਉਸੇ ਵੋਟ ਸੂਚੀ ਤੇ ਜਿਹੜੀ ਹੁਣ ਇਲੈਕਸ਼ਨ ਹੋਈ ਆ, ਤੇ ਇਹ ਵੀ ਜਿਹੜੀ ਇਲੈਕਸ਼ਨ ਇਹ ਪੰਦਰਾਂ ਦੇ ਵਿੱਚ ਇਲੈਕਸ਼ਨ ਹੋਈ ਆ ਦੋ ਹਜ਼ਾਰ ਪੰਦਰਾਂ 'ਚ, ਤੇ ਦੋ ਹਜ਼ਾਰ ਪੰਦਰਾਂ ਦੇ ਹਿਸਾਬ ਨਾਲ ਹੀ ਇਹਨਾਂ ਨੂੰ ਇਲੈਕਸ਼ਨ ਜਿਹੜੀ ਪੰਜਾਬ ਸਰਕਾਰ ਨੂੰ ਕਰਾ ਦੇਣੀ ਚਾਹੀਦੀ ਹੈ। ਜੇ ਨਹੀਂ ਕਰਾਉਂਦੇ, ਕੁਝ ਉਹਦੇ ਵਿੱਚ ਕਰਦੇ ਆ, ਤਾਂ ਉਹਦਾ ਮਤਲਬ ਵੀ ਕੋਈ ਮਾਮਲਾ ਗੜਬੜ ਹੈ। ਤੇ ਇਸ ਕਰਕੇ ਲੋਕਾਂ ਦੀ ਇਹ ਮੰਗ ਆ, ਇਹ ਸ਼ਹਿਰ ਦੀ ਮੰਗ ਆ, ਸ਼ਹਿਰ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਚਾਹੁੰਦਾ, ਅਸੀਂ ਹਰੇਕ ਇਲੈਕਸ਼ਨ ਲੜਨ ਨੂੰ ਤਿਆਰ ਆ। ਸਾਡੇ ਵਰਕਰ, ਸਾਡੇ ਸਾਰੇ ਵੀਰ ਆਏ ਆ ਤੇ ਕੌਂਸਲਰ ਵੀ ਜਿਹੜੇ ਇਸ ਟਾਈਮ ਸੇਵਾਵਾਂ ਕਰ ਰਹੇ ਨੇ, ਤੇ ਰਣਜੀਤ ਸਿੰਘ ਖੁਰਾਨਾ ਜੀ ਹਲਕਾ ਇੰਚਾਰਜ ਨੇ ਸ਼ਹਿਰੀ ਦੇ, ਇਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਆ ਕਿ ਆਪਣੇ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਇਹ ਸਰਕਾਰ ਦੇ ਐਸਡੀਐਮ ਸਾਹਿਬ ਨਾਲ ਗੱਲ ਕੀਤੀ ਆ ਅਸੀਂ ਸਾਰਿਆਂ ਨੇ ਕਿ ਇਹ ਜਿਹੜੀਆਂ ਚੋਣਾਂ ਆ ਸਹੀ ਤਰੀਕੇ ਨਾਲ ਕਰਾਈਆਂ ਜਾਣ। ਅਸੀਂ ਜਿਹੜੀ ਚੋਣ ਕਰਾਉਣ ਨੂੰ ਮਤਲਬ ਬਿਲਕੁਲ ਤਿਆਰ ਬਰ ਤਿਆਰ ਹਾਂ ਲੜਨ ਨੂੰ। ਇਸ ਕਰਕੇ ਜਿਹੜਾ ਇਹ ਲੋਕਾਂ ਦੇ ਨਾਲ ਬੇਇਨਸਾਫੀ ਹੋ ਰਹੀ ਆ, ਇਹ ਨਹੀਂ ਹੋਣੀ ਚਾਹੀਦੀ।
ਬੀਬੀ ਨਾਲ ਨੇ ਤਿੰਨ ਵਾਰ ਕੌਂਸਲਰ ਰਹਿ ਚੁੱਕੇ ਨੇ, ਕਿੰਨਾ ਕੁ ਵਿਕਾਸ ਕਾਰਜ ਤੇ ਤੁਸੀਂ ਤਾਂ ਬਤੌਰ ਕੌਂਸਲਰ ਹੋ, ਸਾਨੂੰ ਜਦੋਂ ਲੋਕ ਕਹਿੰਦੇ ਆ ਸਾਡੇ ਆ ਕੰਮ ਕਰਵਾਓ, ਪਰ ਕੌਂਸਲਰ ਕੋਲ ਇਸ ਵੇਲੇ ਕੋਈ ਤਾਕਤ ਨਹੀਂ ਆ, ਉਹਦੇ ਕੋਲ ਕੋਈ ਰਾਈਟ ਨਹੀਂ ਹੈਗੇ, ਕਿੱਦਾਂ ਦੀਆਂ ਮੁਸ਼ਕਲਾਂ ਸਾਨੂੰ ਆਉਂਦੀਆਂ ਸਾਹਮਣੇ ਪੇਸ਼?
ਇਸ ਦੇ ਵਿੱਚ ਸਾਨੂੰ ਬਹੁਤ ਵੱਡੀਆਂ ਮੁਸ਼ਕਲਾਂ ਆ ਰਹੀਆਂ ਆ। ਜਿਸ ਤਰ੍ਹਾਂ ਹਾਊਸ ਦੇ ਵਿੱਚ ਸਾਡਾ ਹਾਊਸ ਨਹੀਂ ਹੈਗਾ, ਪੰਦਰਾਂ ਦੇ ਵਿੱਚੋਂ ਬਾਅਦ ਚੋਂ ਵੀਹ ਦੀ ਇਲੈਕਸ਼ਨ ਤੋਂ ਬਾਅਦ ਇਲੈਕਸ਼ਨ ਨਹੀਂ ਹੋਈ ਹੈਗੀ, ਇਹ ਬਹੁਤ ਵੱਡੀ ਪ੍ਰੋਬਲਮ ਆ। ਕਿਉਂਕਿ ਇਸ ਕਰਕੇ ਪ੍ਰੋਬਲਮ ਆ, ਵਿਕਾਸ ਦੇ ਕੋਈ ਕੰਮ ਨਹੀਂ ਹੋ ਰਹੇ, ਕੋਈ ਨਿਕੰਮੀ ਸਰਕਾਰ ਆ ਗਈ ਆ ਜਿਹੜੀ ਤਿੰਨ ਸਾਲਾਂ ਤੋਂ ਵਿਕਾਸ ਦਾ ਕੰਮ ਦੇਖੋ, ਚਾਹੇ ਕੋਈ ਸੜਕ ਲਾ ਲਓ, ਚਾਹੇ ਕੋਈ ਗਲੀਆਂ ਨਾਲੀਆਂ ਲਾ ਲਓ, ਚਾਹੇ ਤੁਸੀਂ ਸਟਰੀਟ ਲਾਈਟ ਲਾ ਲਓ। ਜੇ ਕੋਈ ਸਟਰੀਟ ਲਾਈਟ ਦਾ ਮੈਸੇਜ ਲਾਉਂਦੇ ਆ ਤੇ ਉਹ ਕਹਿੰਦੇ ਕਿ ਸਾਡੇ ਕੋਲ ਸਮਾਨ ਹੈ ਨਹੀਂਗਾ। ਤੇ ਇਸ ਤੋਂ ਵੱਧ ਸਰਕਾਰ ਨਿਕੰਮੀ ਕੀ ਹੋ ਸਕਦੀ ਆ? ਇਹਨਾਂ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਆ। ਇਹ ਇਲੈਕਸ਼ਨ ਕਰਾਉਣ ਤੋਂ ਡਰਦੇ ਆ। ਇਹ ਇਸ ਕਰਕੇ ਡਰਦੇ ਆ ਕਿਉਂਕਿ ਇਹਨਾਂ ਦੇ ਕੋਲ ਕੋਈ ਵਿਕਾਸ ਦਾ ਮੁੱਦਾ ਨਹੀਂ ਹੈਗਾ। ਜੇ ਕੋਈ ਮੁੱਦਾ ਹੁੰਦਾ ਤੇ ਇਹ ਸਾਡੇ ਨਾਲ ਦੁਬਾਰਾ ਚੋਣ ਕਰਾਉਂਦੇ। ਹੁਣ ਚੋਣ ਕਰਾਉਣ ਦੇ ਲਈ ਹਲੇ ਵੀ ਵੇਟ ਕਰਦੇ ਆ ਕਿ ਅਸੀਂ ਸੁਪਰੀਮ ਕੋਰਟ ਜਾਈਏ, ਜਾ ਕੇ ਉੱਥੇ ਅਸੀਂ ਹੋਰ ਟਾਈਮ ਲਈਏ, ਕੋਈ ਵਿਕਾਸ ਦਾ ਕੰਮ ਸ਼ੁਰੂ ਕਰ ਸਕੀਏ। ਲੇਕਿਨ ਇਹਨਾਂ ਕੋਲ ਕੋਈ ਟਾਈਮ ਨਹੀਂ ਮਿਲਿਆ ਹੈਗਾ, ਇਹਨਾਂ ਕੋਲ ਕੋਈ ਮੁੱਦਾ ਨਹੀਂ ਹੈ। ਇਸ ਵੇਲੇ ਸ਼ਹਿਰ ਦਾ ਹਾਲ ਦੇਖੋ, ਸਭ ਤੋਂ ਮਾੜਾ ਹਾਲ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਚੋਣਾਂ ਕਰਵਾਉਣੀਆਂ ਚਾਹੀਦੀਆਂ, ਹਾਊਸ ਦੇ ਵਿੱਚ ਕਾਉਂਸਲਰ ਹੋਣੇ ਚਾਹੀਦੇ ਆ, ਜਿਨ੍ਹਾਂ ਦੇ ਨਾਲ ਆਪਾਂ ਹਾਊਸ ਵਿੱਚ ਬੈਠ ਕੇ ਕੰਮਾਂ ਦੇ ਜਿਹੜੇ ਆ ਉਹਨਾਂ ਵਿੱਚ ਕਰ ਸਕੀਏ ਕਿ ਇਹ ਕੰਮ ਹਾਊਸ ਵਿੱਚ ਆ ਹੋਵੇ, ਚਾਹੇ ਉਹ ਤੁਸੀਂ ਲਾ ਲਓ ਡਿਵੈਲਪਮੈਂਟ ਦਾ ਕੰਮ ਲਾ ਲਓ, ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੈਗਾ। ਹਾਊਸ ਬਣਨਾ ਚਾਹੀਦਾ ਆ, ਕਿਸੇ ਵੀ ਸਰਕਾਰ ਦਾ ਬਣਨਾ ਚਾਹੀਦਾ, ਪਰ ਬਣਨਾ ਜ਼ਰੂਰ ਚਾਹੀਦਾ। ਹਾਊਸ ਦੇ ਵਿੱਚ ਬੈਠ ਕੇ ਜਿੰਨੇ ਵੀ ਕਾਉਂਸਲਰ ਹੋਣਗੇ ਉਹ ਆਪਣੇ ਜਿਹੜੇ ਮੁੱਦੇ ਆ ਉਠਾਉਣਗੇ, ਤਾਂ ਹੀ ਕੋਈ ਕੰਮ ਹੋਊਗਾ। ਇਸ ਕਰਕੇ ਮੈਂ ਇਹ ਚਾਹੁੰਦੀ ਹਾਂ ਕਿ ਇਹ ਇਲੈਕਸ਼ਨ ਜਿਹੜੀ ਆ ਜਲਦੀ ਤੋਂ ਜਲਦੀ ਕਰਵਾਈ ਜਾਵੇ।
ਬਲਜਿੰਦਰ ਸਿੰਘ ਠੇਕੇਦਾਰ ਸਾਡੇ ਨਾਲ ਨੇ, ਦੋ ਵਾਰ ਐਮਸੀ ਰਹਿ ਚੁੱਕੇ ਨੇ ਫਗਵਾੜਾ ਕਾਰਪੋਰੇਸ਼ਨ ਦੇ।
ਅੱਜ ਦਾ ਜਿਹੜਾ ਤੁਸੀਂ ਜੋ ਵੀ ਐਸਡੀਐਮ ਸਾਹਿਬ ਨੇ ਭਰੋਸਾ ਦਿਵਾਇਆ, ਸੰਤੁਸ਼ਟ ਆ ਅਕਾਲੀ ਦਲ ਇਹਦੇ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਅੱਜ ਅਸੀਂ ਐਸਡੀਐਮ ਸਾਹਿਬ ਨੂੰ, ਸਮੁੱਚਾ ਅਕਾਲੀ ਦਲ ਜਿਹੜਾ ਫਗਵਾੜੇ ਦਾ ਵਾ, ਦਿਹਾਤੀ ਤੇ ਸ਼ਹਿਰੀ, ਅਸੀਂ ਰਲ ਕੇ ਐਸਡੀਐਮ ਸਾਹਿਬ ਨੂੰ ਮਿਲੇ ਆ। ਮੈਂ ਦੱਸਣਾ ਚਾਹੁੰਦਾ ਕਿ ਡੀਸੀ ਸਾਹਿਬ ਦੇ ਵੀ ਧਿਆਨ 'ਚ ਲਿਆਉਣੇ ਚਾਹੁੰਦਾ ਗੱਲ ਕਿ ਜਦੋਂ ਹਾਈ ਕੋਰਟ ਨੇ ਆਰਡਰ ਕੀਤੇ ਸੀਗੇ ਕਿ ਜਿਹੜੇ ਜਿੱਥੇ ਵੀ ਪੈਂਡਿੰਗ ਕੋਈ ਕੇਸ ਚੱਲਦੇ ਪਏ ਆ, ਹਾਈ ਕੋਰਟ ਨੇ ਹਦਾਇਤਾਂ ਕੀਤੀਆਂ ਕਿ ਜਿਹੜੀ ਵਾਰਡਬੰਦੀ ਤੇ ਇਲੈਕਸ਼ਨ ਹੋ ਕੇ ਹਟੀ ਆ, ਉਸ ਵਾਰਡਬੰਦੀ ਤੇ ਹੀ ਇਲੈਕਸ਼ਨ ਕਰਾਈ ਜਾਵੇ। ਤੋਂ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਦੋ ਹਜ਼ਾਰ ਪੰਦਰਾਂ ਦੀ ਤੇ ਇਲੈਕਸ਼ਨ ਹੋਈ ਸੀ, ਕਿ ਦੋ ਹਜ਼ਾਰ ਪੰਦਰਾਂ ਦੀ ਤੇ ਇਲੈਕਸ਼ਨ ਕਰਾ ਦੇਣ, ਕਿਉਂਕਿ ਵੀਹ ਦਾ ਜਿਹੜਾ ਨੋਟੀਫਿਕੇਸ਼ਨ ਵਾਰਡਬੰਦੀ ਦਾ ਹੋਇਆ ਸੀ, ਲਿਸਟ ਜਨਤਕ ਨਹੀਂ ਸੀ ਹੋਈ। ਲਿਸਟ ਦੇ ਵਿੱਚ ਬਹੁਤ ਖਾਮੀਆਂ ਸੀ, ਜਿਹੜੀਆਂ ਵੋਟਾਂ ਕਿ ਦੂਜੇ ਏਰੀਏ ਦੀਆਂ ਪਈਆਂ ਹੋਈਆਂ ਸੀ ਤੇ ਆਪਣੇ ਏਰੀਏ ਦੀਆਂ ਬਾਹਰ ਸੀ। ਤੋਂ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਹਾਈ ਕੋਰਟ ਦੀਆਂ ਹੁਕਮਾਂ ਦੇ ਅਨੁਸਾਰ ਦੋ ਹਜ਼ਾਰ ਪੰਦਰਾਂ ਦੀ ਤੇ ਕਰਾਈ ਜਾਵੇ, ਜਾਂ ਜੇ ਵੀਹ ਤੇ ਵੀ ਕਰਾਉਣੀ ਹੁਣ ਸੋਧ ਕੇ ਕਰਾਇਆ ਜਾਵੇ। ਅਸੀਂ ਤਿਆਰ ਹਾਂ ਇਲੈਕਸ਼ਨ ਲੜਨ ਲਈ।
ਵੀਹ ਵਾਰ ਦੀ ਵੈਸੇ ਗਲਤ ਆ,
ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਵੀ ਲਿਸਟ ਹੈਗੀ ਆ, ਉਹਨੂੰ ਜਾਰੀ ਕੀਤਾ ਜਾਵੇ, ਤਾਂ ਜੋ ਅਸੀਂ ਫਗਵਾੜੇ ਦੀ ਇਲੈਕਸ਼ਨ ਨੂੰ ਲੜ ਕੇ ਚੰਗੇ ਤਰੀਕੇ ਨਾਲ ਜਿੱਤ ਕੇ ਅਕਾਲੀ ਦਲ ਦਾ ਆਪਣਾ ਇੱਥੇ ਮੇਅਰ ਬਣਾ ਸਕੀਏ।
ਵੀਹ ਦੀ ਵਾਰਡ ਗਲਤ।
ਇਹਨਾਂ ਸ਼ਬਦਾਂ ਦੇ ਨਾਲ ਮੈਂ ਪ੍ਰਸ਼ਾਸਨ ਤੋਂ ਆਸ ਕਰਦਾ ਕਿ ਸਾਡੀ ਜਿਹੜੀ ਇਹ ਮੰਗ ਨੂੰ ਧਿਆਨ 'ਚ ਰੱਖਿਆ ਜਾਊਗਾ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਰਮਜੀਤ ਕੌਰ ਕੰਬੋਜ ਸਾਡੇ ਨਾਲ।
ਜੀ, ਅੱਜ ਅਸੀਂ ਐਸਡੀਐਮ ਸਾਹਿਬ ਨੂੰ ਵੋਟਰ ਲਿਸਟਾਂ ਅਤੇ ਵਾਰਡਬੰਦੀ ਦੇ ਸੰਬੰਧ ਵਿੱਚ ਮਿਲੇ ਆ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਵੋਟਰ ਲਿਸਟਾਂ ਵੀ ਜਾਰੀ ਹੋ ਜਾਣਗੀਆਂ ਤੇ ਵਾਰਡਬੰਦੀ, ਪਰ ਹੁਣ ਤੱਕ ਕੁਝ ਵੀ ਨਹੀਂ ਹੋਇਆ। ਉਹਦੇ ਕਰਕੇ ਸਾਰੇ ਥੋੜੇ ਸ਼ਸ਼ੋਪੰਜ ਦੇ ਵਿੱਚ ਆ ਕਿ ਅਸੀਂ ਕੀ ਕਰੀਏ ਤੇ ਕੀ ਨਹੀਂ ਕਰੀਏ। ਅਸੀਂ ਉਸ ਦੇ ਸੰਬੰਧ ਵਿੱਚ ਅੱਜ ਐਸਡੀਐਮ ਸਾਹਿਬ ਨੂੰ ਮਿਲੇ ਆ ਕਿ ਵੋਟਰ ਲਿਸਟਾਂ ਜਾਰੀ ਕੀਤੀਆਂ ਜਾਣ, ਵਾਰਡਬੰਦੀ ਦਾ ਸਾਨੂੰ ਪਤਾ ਲੱਗੇ ਕਿ ਕਿਹੜੀ ਵਾਰਡਬੰਦੀ ਤੇ ਇਲੈਕਸ਼ਨ ਹੋਣੀ ਆ, ਫਿਰ ਉਸ ਹਿਸਾਬ ਨਾਲ ਅਸੀਂ ਆਪਣੀ ਤਿਆਰੀ ਕਰੀਏ।
ਅਹ ਸਿੱਧਾ।